ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਮਾਤਰਮ ਮਾਤਰਮ! ਵੰਦੇ ਮਾਤਰਮ! ਮਾਤਰਮ ਮਾਤਰਮ! ਵੰਦੇ ਮਾਤਰਮ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬਹੁਤ ਹੀ ਮਾੜੀ ਮੰਦਭਾਗੀ ਘਟਨਾ ਹੈ। ਉਹ ਦੇਖ ਕੇ ਤੇ ਮੈਨੂੰ ਲੱਗਦਾ ਹੈ ਕਿਸੇ ਦੁਸ਼ਮਣ ਦਾ ਵੀ ਮਨ ਵਿਚਲਿਤ ਹੋ ਜਾਂਦਾ, ਵਿਅਥਿਤ ਹੋ ਜਾਂਦਾ ਹੈ ਕਿ ਇਹ ਕੀ ਹੋ ਗਿਆ। ਛੇ ਦਿਨ ਪਹਿਲਾਂ ਵਿਆਹ ਹੋਇਆ, ਪਰਸੋਂ ਕਸ਼ਮੀਰ ਪਹੁੰਚੇ, ਕੱਲ੍ਹ ਉਹਨੂੰ ਮਾਰ, ਉਹਦੇ ਹਸਬੈਂਡ ਨੂੰ ਮਾਰ ਦਿੱਤਾ ਔਰ ਉਹ ਕੋਲ ਬੈਠੀ ਉਹ ਸਦਮੇ ਵਿੱਚ ਸਾਰੀ ਜ਼ਿੰਦਗੀ ਵਾਸਤੇ ਚਲੀ ਗਈ। ਉਹਦਾ ਤੇ ਸਭ ਕੁਝ ਇੱਕ ਦਿਨ ਵਿੱਚ, ਇੱਕ ਮਿੰਟ 'ਚ ਉੱਜੜ ਗਿਆ। ਜਿਨ੍ਹਾਂ ਨੇ ਉਜਾੜਿਆ ਉਹਨਾਂ ਨੂੰ ਸ਼ਰਮ ਨਹੀਂ ਆਈ। ਉਹਨਾਂ ਦੇ ਦਿਲ ਦਿਲ ਤੇ ਹੈ ਨਹੀਂ, ਜਿਨ੍ਹਾਂ ਨੇ ਇੰਨਾ ਪੁੱਛਿਆ ਕਿ ਤੁਹਾਡਾ ਧਰਮ ਕੀ ਹੈ ਔਰ ਗੋਲੀ ਮਾਰ ਦਿੱਤੀ। ਉਹਨਾਂ ਵਰਗਿਆਂ ਨੂੰ ਤੇ ਪਰਮਾਤਮਾ ਨੇ ਕਿਤੇ ਵੀ ਜਗ੍ਹਾ ਨਹੀਂ ਦੇਣੀ। ਔਰ ਮੇਰਾ ਨਿਵੇਦਨ ਹੈ ਸਰਕਾਰ ਅੱਗੇ ਕਿ ਉਹਨਾਂ ਨੂੰ ਐਸੀ ਸਜ਼ਾ ਦਿੱਤੀ ਜਾਏ ਕਿ ਉਹਨਾਂ ਦਾ ਜ਼ਿੰਦਗੀ 'ਚ ਨਾ ਨਾਮੋ ਨਿਸ਼ਾਨ ਖਤਮ ਹੋ ਜਾਏ, ਸੱਤ ਪੁਸ਼ਤਾਂ ਉਹਦੀ ਅੱਗੇ ਆਉਣ ਵੀ ਨਾ ਔਰ ਸੱਤ ਜਨਮਾਂ ਤੱਕ ਦੁਨੀਆ ਯਾਦ ਰੱਖੇ ਕਿ ਇਦਾਂ ਦਾ ਮੋਦੀ ਜੀ ਨੇ, ਭਾਰਤ ਸਰਕਾਰ ਨੇ ਬਦਲਾ ਲਿੱਤਾ, ਉਹਨਾਂ ਨੂੰ ਇਹੋ ਜਿਹੀ ਸਜ਼ਾ ਦਿੱਤੀ।
Thank you.
ਬਹੁਤ ਮਾੜਾ ਹੋਇਆ, ਬੜਾ ਮਨ ਵੀ ਖਰਾਬ ਹੈ, ਲੇਕਿਨ ਗੁੱਸਾ ਉਸ ਤੋਂ ਵੀ ਜ਼ਿਆਦਾ ਆਕਰੋਸ਼ ਹੈ। ਔਰ ਜੇਕਰ ਮੌਕਾ ਮਿਲੇ ਤਾਂ ਇਹੋ ਜਿਹੇ ਬੰਦਿਆਂ ਨੂੰ ਨਾ ਸੂਲੀ ਤੇ ਟੰਗ ਕੇ ਨਾ ਬਾਰ-ਬਾਰ, ਮੈਂ ਕਹਿੰਦੀ ਜਿੰਨੇ ਲੋਕ ਖੜੇ, ਇੱਕ ਇੱਕ ਗੋਲੀ ਮਾਰ ਦਿੱਤੀ ਜਾਵੇ, ਉਹਨਾਂ ਦਾ ਕੁਛ ਨਾ ਰਵੇ। ਜਿਨ੍ਹਾਂ ਨੂੰ ਇੰਨੀ ਸ਼ਰਮ ਨਹੀਂ ਆਈ, ਉਹ ਧਰਮ ਪੁੱਛਦੇ ਆ, ਬੱਚਿਆਂ ਦੇ, ਮੁੰਡਿਆਂ ਦੇ, ਆਦਮੀਆਂ ਦੇ ਕੱਪੜੇ ਉਤਾਰ ਕੇ ਚੈੱਕ ਕੀਤਾ ਜਾਂਦਾ ਕਿ ਉਹ ਹਿੰਦੂ ਹੈ ਕਿ ਨਹੀਂ ਹੈ।
ਹੂੰ ਹੂੰ ਹਾਂਜੀ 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 ਹਾਂਜੀ।
ਇਸ ਤੋਂ ਜ਼ਿਆਦਾ ਮਾੜੀ ਹਰਕਤ, ਮਾੜੀ ਸੋਚ ਕੀ ਹੋ ਸਕਦੀ?
ਮੈਂ ਅਭੀ ਤੁਰੰਤ ਹੀ ਦਸ ਮਿੰਟ ਵਿੱਚ ਪੂਰੇ ਤੋਂ।
ਹਾਂਜੀ,
ਸ਼ਰਮਾ ਜੀ, ਕੀ ਕਾਰਨ ਹੈ ਅੱਜ ਪੁਤਲਾ ਲੈ ਕੇ ਚੌਂਕ ਦੇ ਉੱਤੇ ਉਤਰ ਆਏ ਹੋ ਸਾਰੇ ਸਮਰਥਕਾਂ ਦੇ ਨਾਲ?
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਦੇਸ਼ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਮੰਦਭਾਗੀ ਘਟਨਾ ਘਟੀ ਹੈ। ਜੰਮੂ ਕਸ਼ਮੀਰ ਦੇ ਪਹਲਗਾਮ ਇਲਾਕੇ ਦੇ ਵਿੱਚ ਆਤੰਕਵਾਦ ਪੋਸ਼ਿਤ ਪਾਕਿਸਤਾਨ ਨੇ ਜਿਸ ਤਰੀਕੇ ਦੇ ਨਾਲ ਪਹਲਗਾਮ ਦੇ ਵਿੱਚ ਇੱਕ ਮਾਨਵਤਾ ਨੂੰ ਤਾਰ-ਤਾਰ ਕਰਨ ਵਾਲਾ ਨਰਸੰਹਾਰ ਕਰਾਇਆ, ਸਾਰੇ ਦੇਸ਼ ਭਰ ਦੇ ਵਿੱਚ ਸਨਾਤਨ ਸਮਾਜ ਦੇ ਨਾਲ ਨਾਲ ਬਾਕੀ ਧਰਮਾਂ ਦੇ ਵਿੱਚ ਵੀ ਗੁੱਸਾ ਹੈ, ਰੋਸ਼ ਹੈ। ਜਿਸ ਤਰੀਕੇ ਦੇ ਨਾਲ ਉੱਥੇ ਜੰਮੂ ਕਸ਼ਮੀਰ ਘੁੰਮਣ ਗਏ ਪਰਯਟਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਇੱਕ ਕਾਇਰਤਾਪੂਰਨ ਇਹ ਪਾਕਿਸਤਾਨ ਨੇ ਕੰਮ ਕੀਤਾ ਹੈ। ਭਾਰਤੀ ਜਨਤਾ ਪਾਰਟੀ ਅੱਜ ਪੂਰੇ ਦੇਸ਼ ਭਰ ਦੇ ਵਿੱਚ ਸੜਕਾਂ ਦੇ ਉੱਤਰ ਕੇ ਪਾਕਿਸਤਾਨ ਦੇ ਖਿਲਾਫ ਆਪਣੇ ਰੋਸ ਮੁਜ਼ਾਹਰੇ ਕਰ ਰਹੀ ਹੈ। ਉਸੇ ਤਹਿਤ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਮੰਡਲ ਲੈਵਲਾਂ ਦੇ ਉੱਤੇ ਇਹ ਕੰਮ ਕੀਤਾ ਜਾ ਰਿਹਾ ਹੈ। ਬਾਬਾ ਸਾਹਿਬ ਅੰਬੇਦਕਰ ਜੀ ਦੇ ਸਨਮਾਨ ਸਮਾਰੋਹ ਦੇ ਕਾਰਜਕ੍ਰਮ ਪੂਰੇ ਦੇਸ਼ ਭਰ 'ਚ ਚੱਲ ਰਹੇ ਸੀਗੇ ਔਰ ਅੱਜ ਦੀ ਇਸ ਘਟਨਾ ਤੋਂ ਤੁਰੰਤ ਬਾਅਦ ਸਾਡੇ ਕੌਮੀ ਪ੍ਰਧਾਨ ਜੇਪੀ ਨੱਡਾ ਜੀ ਦੇ ਇੱਕ ਮੈਸੇਜ ਦੇ ਉੱਤੇ ਸਾਰੇ ਕਾਰਜਕ੍ਰਮ ਦੋ ਦਿਨਾਂ ਦੇ ਲਈ ਸਥਗਿਤ ਕਰ ਦਿੱਤੇ ਗਏ ਔਰ ਉਹਨਾਂ ਨੇ ਅਪੀਲ ਕੀਤੀ ਭਾਜਪਾ ਕਾਰਜਕਰਤਾਵਾਂ ਨੂੰ ਕਿ ਦੇਸ਼ ਭਰ ਦੇ ਵਿੱਚ ਸੜਕਾਂ ਤੇ ਪਾਕਿਸਤਾਨ ਦੇ ਉਤਰ ਖਿਲਾਫ ਉਤਰ ਕੇ ਆਪਣੇ ਰੋਸ ਮੁਜ਼ਾਹਰੇ ਕਰੋ। ਉਸ ਤਹਿਤ ਅਸੀਂ ਰੋਸ ਮੁਜ਼ਾਹਰੇ ਕਰ ਰਹੇ ਹਾਂ ਮੰਡਲ ਮੰਡਲ ਵਿਧਾਨ ਸਭਾ ਪੱਧਰ ਦੇ ਉੱਤੇ। ਔਰ ਸਾਰਿਆਂ ਨੂੰ ਧਿਆਨ 'ਚ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਔਰ ਕੇਂਦਰ ਸਰਕਾਰ ਦੀ ਆਤੰਕਵਾਦ ਨੂੰ ਲੈ ਕੇ ਜ਼ੀਰੋ ਟੋਲਰੈਂਸ ਦੀ ਨੀਤੀ ਹੈ, ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੋ ਦਿਨ ਦੇ ਸਾਊਦੀ ਅਰਬ ਦੇ ਦੌਰੇ ਤੇ ਗਏ ਸੀ, ਘਟਨਾ ਤੋਂ ਤੁਰੰਤ ਬਾਅਦ ਵਾਪਿਸ ਆਏ ਔਰ ਸਿੱਧੇ ਉੱਥੇ ਜਾਇਜ਼ਾ ਲੈਣ ਪਹੁੰਚੇ। ਦੇਸ਼ ਦੇ ਗ੍ਰਹਿ ਮੰਤਰੀ ਵੀ ਕੱਲ੍ਹ ਰਾਤ ਹੀ ਉੱਥੇ ਪਹੁੰਚ ਗਏ ਸੀ। ਸੋ ਤੁਸੀਂ ਸਮਝ ਸਕਦੇ ਹੋ ਕਿ ਆਤੰਕਵਾਦ ਨਾਲ ਨਿਪਟਣਾ ਵੀ ਮੋਦੀ ਸਰਕਾਰ ਜਾਣਦੀ ਹੈ, ਔਰ ਜਿਸ ਤਰੀਕੇ ਦੇ ਨਾਲ ਕੱਲ੍ਹ ਘਟਨਾ ਤੋਂ ਬਾਅਦ ਵਿਪਕਸ਼ ਦੀ ਜੋ ਭੂਮਿਕਾ ਇੱਕ ਪੋਜ਼ਿਟਿਵ ਭੂਮਿਕਾ ਰਹਿਣੀ ਚਾਹੀਦੀ ਸੀ, ਦੇਸ਼ ਦੇ ਨਾਲ, ਦੇਸ਼ ਦੀ ਸਰਕਾਰ ਦੇ ਨਾਲ ਔਰ ਦੇਸ਼ ਦੇ ਲੋਕਾਂ ਨਾਲ ਡਟ ਕੇ ਖੜੇ ਹੋਣ ਦਾ ਮੈਸੇਜ ਦੇਣਾ ਚਾਹੀਦਾ ਸੀ ਸਾਰੀ ਦੁਨੀਆ ਨੂੰ, ਲੇਕਿਨ ਕਾਂਗਰਸ ਔਰ ਬਾਕੀ ਵਿਪਕਸ਼ੀ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਇੱਥੇ ਵੀ ਰਾਜਨੀਤੀ ਕੀਤੀ ਹੈ।